ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੀ ਤੁਹਾਨੂੰ ਬਾਕੀ ਸਭ ਨੂੰ ਪਤਾ ਕਿ ਕੱਲ੍ਹ ਨਰਿੰਦਰ Modi ਨੇ ਪ੍ਰਧਾਨ ਮੰਤਰੀ ਦੀ ਸਹੁੰ ਚੱਕੀ ਆ, ਠੀਕ ਆ। ਤੇ ਇਸ ਵਿੱਚ ਕਈ ਤਾਂ ਬੀਜੇਪੀ ਵਾਲੇ ਬਹੁਤ ਖੁਸ਼ ਨੇ, ਇਹ ਕਾਂਗਰਸ ਵਾਲੇ ਉਦਾਸ ਬੈਠੇ ਨੇ, ਜਿਨ੍ਹਾਂ ਨੂੰ ਰਾਜਨੀਤੀ ਬਾਰੇ ਪਤਾ ਨਹੀਂ ਐਡਾ ਐਡਾ ਕੁਛ ਹੈ ਨਾ। ਤੁਹਾਨੂੰ ਵੀ ਪਤਾ ਵੀ ਇਹ ਸਰਕਾਰ Modi ਦੀ ਸਰਕਾਰ ਨਹੀਂ ਹੈਗੀ, ਇਹ ਐਨ ਡੀ ਏ ਦੀ ਸਰਕਾਰ ਆ, ਗਠਬੰਧਨ ਨਾਲ ਬਣੀ ਹੋਈ ਸਰਕਾਰ ਆ। ਇਹ ਕਦੇ ਵੀ ਗਿਰ ਸਕਦੀ ਆ, ਠੀਕ ਆ। ਇਹਦੇ ਬਾਰੇ ਇੱਕ ਅਹਿਮ ਗੱਲ ਤੁਹਾਨੂੰ ਮੈਂ ਦੱਸਣ ਲੱਗਿਆ ਇੱਕ ਦੋ ਕੁ, ਯਾਨੀ ਕਿ ਹਜੇ ਮੈਂ ਥੋੜ੍ਹੀ ਜਿਹੀ ਡਿਟੇਲ ਨਾਲ ਪੂਰੀ ਨਾਲ ਨਹੀਂ ਦੱਸੂੰਗਾ, ਥੋੜ੍ਹੇ ਜਿਹੇ ਸਮਝਾਊਂਗਾ, ਉਹ ਜ਼ਰੂਰ ਸਮਝਿਓ, ਠੀਕ ਆ। ਇਸ ਵਿੱਚ ਨਿਰਾਸ਼ ਹੋਣੇ ਵਾਲੀ ਕੋਈ ਗੱਲ ਨਹੀਂ ਹੈਗੀ, ਇਹਦੇ ਵਿੱਚ ਖੁਸ਼ੀ ਵਾਲੀ ਗੱਲ ਆ, ਠੀਕ ਆ। ਥੋੜ੍ਹਾ ਜਿਹਾ ਜਾਣੀ ਕਿ ਧਿਆਨ ਦਿਓ ਕਿ ਜੋ ਹੁਣ ਤੱਕ ਦੇ ਪ੍ਰਧਾਨ ਮੰਤਰੀਆਂ ਤੁਹਾਨੂੰ ਦੱਸਣ ਲੱਗਿਆ ਵੀ ਕਿੰਨੇ ਕਿੰਨੇ ਸਾਲ ਉਹਨਾਂ ਨੇ ਆਪਣਾ ਕਾਰਜਕਾਲ ਕੀਤਾ, ਠੀਕ ਆ। ਆਪਣੇ ਇੰਡੀਆ ਨੂੰ ਜਦ ਤੋਂ ਆਜ਼ਾਦ ਹੋਇਆ, ਠੀਕ ਆ, ਪਹਿਲੇ ਪ੍ਰਧਾਨ ਮੰਤਰੀ ਬਣੇ ਜਵਾਹਰ ਲਾਲ ਨਹਿਰੂ, ਜਿਨ੍ਹਾਂ ਨੇ ਸੋਲਾਂ ਸਾਲ ਦੋ ਸੌ ਛਿਆਸੀ ਦਿਨ ਰਾਜ ਕੀਤਾ। ਦੂਜੇ ਪ੍ਰਧਾਨ ਮੰਤਰੀ ਬਣੇ ਗੁਲਜ਼ਾਰੀ ਲਾਲ ਨੰਦਾ, ਇਹਨਾਂ ਨੇ ਸਿਰਫ ਤੇਰ੍ਹਾਂ ਦਿਨ ਰਾਜ ਕੀਤਾ, ਠੀਕ ਆ। ਲਾਲ ਫਿਰ ਤੀਜੇ ਨੰਬਰ 'ਤੇ ਹੈਗੇ ਲਾਲ ਬਹਾਦਰ ਸ਼ਾਸਤਰੀ, ਇਹਨਾਂ ਨੇ ਇੱਕ ਸਾਲ ਦੋ ਸੌ ਸੋਲਾਂ ਦਿਨ ਰਾਜ ਕੀਤਾ, ਠੀਕ ਆ। ਫਿਰ ਗੁਲਜ਼ਾਰੀ ਲਾਲ ਨੰਦਾ, ਇਹਨਾਂ ਨੇ ਫਿਰ ਤੇਰ੍ਹਾਂ ਦਿਨ ਰਾਜ ਕੀਤਾ, ਠੀਕ ਆ। ਉਸ ਉਸ ਤੋਂ ਬਾਅਦ ਆਈ ਇੰਦਰਾ ਗਾਂਧੀ, ਨੇ ਗਿਆਰਾਂ ਸਾਲ ਉਣਾਹਠ ਦਿਨ ਰਾਜ ਕੀਤਾ, ਠੀਕ ਆ। ਫਿਰ ਮਰਾਰਜੀ ਦੇਸਾਈ, ਮਰਾਰਜੀ ਦੇਸਾਈ ਨੇ ਦੋ ਸਾਲ ਇੱਕ ਸੌ ਛੱਬੀ ਦਿਨ ਰਾਜ ਕੀਤਾ, ਠੀਕ ਆ। ਅਤੇ ਫਿਰ ਚਰਨ ਸਿੰਘ, ਜਿਨ੍ਹਾਂ ਨੇ ਇੱਕ ਸੌ ਸੱਤਰ ਦਿਨ ਹੀ ਰਾਜ ਕੀਤਾ, ਠੀਕ ਆ। ਫਿਰ ਇੰਦਰਾ ਗਾਂਧੀ ਦੁਬਾਰਾ ਆਈ, ਠੀਕ ਆ। ਇੰਦਰਾ ਗਾਂਧੀ ਨੇ ਫਿਰ ਚਾਰ ਸਾਲ ਦੋ ਸੌ ਇਕਾਨਵੇਂ ਦਿਨ ਰਾਜ ਕੀਤਾ, ਠੀਕ ਆ। ਅਤੇ ਉਸ ਤੋਂ ਬਾਅਦ ਆਏ ਰਾਜੀਵ ਗਾਂਧੀ, ਰਾਜੀਵ ਗਾਂਧੀ ਨੇ ਪੰਜ ਸਾਲ ਬੱਤੀ ਦਿਨ ਦਾ ਰਾਜ ਕੀਤਾ, ਠੀਕ ਆ। ਫਿਰ ਆਏ ਵੀ ਪੀ ਸਿੰਘ, ਜਿਨ੍ਹਾਂ ਨੇ ਤਿੰਨ ਸੌ ਤਰਤਾਲੀ ਦਿਨ ਹੀ ਰਾਜ ਕੀਤਾ, ਠੀਕ ਆ। ਅਤੇ ਚੰਦਰਾ ਸ਼ੇਖਰਾ ਚੰਦਰਾ ਸ਼ੇਖਰ ਦੋ ਸੌ ਤੇਈ ਦਿਨ ਰਾਜ ਕੀਤਾ, ਠੀਕ ਆ। ਵੀ ਪੀ ਸਿੰਘ ਨਰਸਿਮਹਾ ਰਾਓ ਚਾਰ ਸਾਲ ਤਿੰਨ ਸੌ ਤੀਹ ਦਿਨ ਰਾਜ ਕੀਤਾ। ਫਿਰ ਉਸ ਤੋਂ ਬਾਅਦ ਅਟਲ ਬਿਹਾਰੀ ਵਾਜਪਾਈ, ਜਿਹਨੇ ਸੋਲਾਂ ਦਿਨ ਹੀ ਰਾਜ ਕੀਤਾ ਸੀ, ਠੀਕ ਆ। ਫਿਰ ਐਚ ਡੀ ਦੇ ਦੇਵਗੌੜਾ ਦੇਵਗੌੜਾ ਜੀ ਤੇ ਤਿੰਨ ਸੌ ਚੌਵੀ ਦਿਨ ਹੀ ਰਾਜ ਕੀਤਾ, ਠੀਕ ਆ। ਫਿਰ ਇੰਦਰ ਕੁਮਾਰ ਇੰਦਰ ਕੁਮਾਰ ਗੁਜਰਾਲ, ਜਿਹਨੇ ਤਿੰਨ ਸੌ ਬੱਤੀ ਦਿਨ ਰਾਜ ਕੀਤਾ, ਠੀਕ ਆ। ਫਿਰ ਅਟਲ ਬਿਹਾਰੀ ਵਾਜਪਾਈ ਦੁਬਾਰਾ ਬਣੇ, ਚਾਰ ਸਾਲ ਚੌਂਹਠ ਦਿਨ ਰਾਜ ਕੀਤਾ ਉਹਨਾਂ ਨੇ ਦੁਬਾਰਾ, ਠੀਕ ਆ। ਅਤੇ ਫਿਰ ਉਸ ਤੋਂ ਬਾਅਦ ਬਣੇ ਮਨਮੋਹਨ ਸਿੰਘ, ਜਿਨ੍ਹਾਂ ਨੇ ਦਸ ਸਾਲ ਚਾਰ ਦਿਨ ਰਾਜ ਕੀਤਾ। ਫਿਰ ਹੁਣ ਨਰਿੰਦਰ Modi ਨੌ ਸਾਲ ਉੱਨੀ ਦਿਨ ਹੋ ਗਏ, ਠੀਕ ਆ। ਅਤੇ ਉਸ ਤੋਂ ਬਾਅਦ ਹੁਣ ਇਸ ਟਾਈਮ ਉਹਨਾਂ ਨੇ ਸ਼ਪਥ ਚੱਕੀ ਆ, ਹਜੇ ਇੱਕ ਦਿਨ ਹੀ ਹੋਇਆ ਉੱਤੇ, ਠੀਕ ਆ। ਇਸ ਦੇ ਵਿੱਚ ਜੋ ਮੈਂ ਤੁਹਾਨੂੰ ਸਰਕਾਰਾਂ ਗਿਣਾਈਆਂ ਨੇ, ਇਹਦੇ ਵਿੱਚ ਕਈ ਚਲੋ ਜਿਨ੍ਹਾਂ ਦੀ ਮੌਤ ਹੋ ਗਈ, ਉਸ ਤੋਂ ਬਾਅਦ ਬਣੇ ਹੈ ਨਾ ਪ੍ਰਧਾਨ ਮੰਤਰੀ, ਦੁਬਾਰਾ ਇਲੈਕਸ਼ਨ ਹੋਈਆਂ, ਕਿਸੇ ਦੀ ਸਰਕਾਰ ਟੁੱਟੀ, ਠੀਕ ਆ, ਕਿ ਕੋਈ ਗਠਬੰਧਨ ਨਾਲ ਬਣੀਆਂ ਹੋਈਆਂ ਸਰਕਾਰਾਂ ਟੁੱਟੀਆਂ, ਠੀਕ ਆ। ਇੱਦਾਂ ਪ੍ਰਧਾਨ ਮੰਤਰੀ ਬਣਦੇ ਬਦਲਦੇ ਰਹਿੰਦੇ ਨੇ। ਇਹਦੇ ਵਿੱਚ ਵੀ ਆਪਾਂ ਨੂੰ ਸਪਸ਼ਟ ਦਿਸ ਰਿਹਾ ਕਿ Modi ਹਮੇਸ਼ਾ ਨਹੀਂ ਰਹਿਣ ਲੱਗਿਆ। Modi ਦੀ ਆਪ ਦੀ ਸਰਕਾਰ ਵੀ ਜੋ ਉਹ ਤਾਂ ਭਾਜਪਾ ਨੂੰ ਵੀ ਲੈ ਕੇ ਡੁੱਬ ਜੂ ਜੇ Modi ਬਣਿਆ ਰਹਿ ਗਿਆ, ਠੀਕ ਆ। ਇਸ ਵਿੱਚ ਹੁਣ ਮੇਰਾ ਭਰਾ ਕੋਈ ਐਡਾ ਕੋਈ ਦੁਖੀ ਹੋਣ ਦੀ ਗੱਲ ਨਹੀਂ, ਕੋਈ ਕਾਂਗਰਸੀਆਂ, ਕੋਈ ਹੋਰ ਵੀ ਹੋਰ ਵੀ ਬਾਕੀਆਂ ਨੂੰ ਵੀ, ਕੋਈ ਮੈਂ ਇਕੱਲੀ ਕਾਂਗਰਸ ਦਾ ਸਮਰਥਨ ਨਹੀਂ ਕਰਦਾ ਵੀ ਉਹ ਬੀਜੇਪੀ ਨੇ ਆਪਣੇ ਨਾਲ ਧੱਕਾ ਹੀ ਬੀਜੇਪੀ ਨੇ ਆਪਣੇ ਨਾਲ ਧੱਕਾ ਹੀ ਵੱਧ ਕਰਤਾ ਥੋੜ੍ਹਾ ਜਿਹਾ, ਤਾਂ ਤਾਂ ਕਰਕੇ ਆਪਾਂ ਨੂੰ ਇਹ ਬੁਰੇ ਲੱਗਦੇ ਨੇ, ਠੀਕ ਆ। ਉਹਨਾਂ ਨੇ ਵਧੀਆ ਹੋਣਾ ਵੀ ਨਹੀਂ ਚਾਹੀਦਾ, Modi ਤਾਨਾਸ਼ਾਹੀ ਸਰਕਾਰ ਆ ਇਹ, ਠੀਕ ਆ। ਜਿਵੇਂ ਯੋਗੀ ਸੀਗਾ, ਯੋਗੀ ਦਾ ਵੀ ਹੁਣ ਪੱਤਾ ਫਾਸ ਫਾਰਸ ਹੋਣ ਲੱਗਿਆ, ਠੀਕ ਆ। ਬਾਕੀ ਇਹਨਾਂ ਦੇ ਆਪਣੇ ਵਿੱਚ ਵੀ ਇੰਨੇ ਜੋ ਉਹ ਹੋ ਗਏ, ਰੌਲੇ ਪੈ ਗਏ, ਠੀਕ ਆ। ਇਹਨਾਂ ਦੇ ਆਪ ਦੀ ਸਰਕਾਰ ਦੇ ਵਿੱਚ ਵੀ, ਬੀਜੇਪੀ ਵਾਲਿਆਂ ਦੇ ਵਿੱਚ ਵੀ ਫੁੱਟ ਪੈਣੀ ਸ਼ੁਰੂ ਹੋ ਗਈ, ਠੀਕ ਆ। ਉਸ ਤੋਂ ਬਿਨਾਂ ਹੋਰ ਦੇ ਪ੍ਰਦੇਸ਼ਾਂ ਦੇ ਵਿੱਚ ਵੀ ਇਹਨਾਂ ਦੇ ਹੀ ਬੀਜੇਪੀ ਵਾਲੇ ਕਾਰਜਕਰਤਾ, ਠੀਕ ਆ, ਉਹ ਕਰਨ ਲੱਗ ਗਏ, ਇਹਨਾਂ ਨੂੰ ਟੁੱਟਣ ਲੱਗ ਗਏ। ਉਹਨਾਂ ਨੇ ਤਾਂ ਚਲੋ ਉਹਨਾਂ ਦੇ ਸਹਾਰਿਆਂ 'ਤੇ ਖੜ੍ਹੀ ਆ ਹੁਣ ਸਰਕਾਰ, ਠੀਕ ਆ, ਨਿਤਿਸ਼ ਕੁਮਾਰ ਅਤੇ ਨਾਇਡੂ ਦੇ, ਹੈ ਨਾ। ਉਹ ਪਤਾ ਨਹੀਂ ਕਦ ਪਾਸਾ ਪਲਟ ਜਾਣ। ਉਹਨੂੰ ਪ੍ਰਧਾਨ ਮੰਤਰੀ ਤੱਕ ਦੀ ਆਫਰ ਆ ਗਈ, ਇਹਨਾਂ ਨੇ ਨਾਮ ਗੱਲ ਮੰਨੀ ਤਾਂ ਤਾਂ ਇਹਨਾਂ ਦੀ ਸਰਕਾਰ ਗਈ, ਠੀਕ ਆ। ਅਹੁਦਾ ਨਾ ਮਿਲਿਆ ਕੋਈ ਨਾ ਤਾਂ ਸਰਕਾਰ ਗਈ, ਠੀਕ ਆ। ਉਹਨਾਂ 'ਤੇ ਕਿਸੇ ਮੰਤਰੀ ਤੱਕ ਨਾਲ ਧੱਕਾ ਹੋ ਗਿਆ ਤਾਂ ਸਰਕਾਰ ਗਈ, ਠੀਕ ਆ। ਪਰ ਜੇ ਕਿਸਾਨਾਂ ਨਾਲ, ਕਿਸਾਨਾਂ ਦੇ ਚੱਲ ਹੁਣ ਘੱਟੋ ਘੱਟ ਹੱਕ 'ਚ ਤਾਂ ਚੱਲਣਗੇ, ਕੋਈ ਬਿੱਲ ਇੱਕਣ ਤਾਂ ਨਹੀਂ ਪਾਸ ਕਰ ਸਕਣਗੇ ਵੀ ਹਾਂ ਇਹ। ਬਾਕੀ ਪਤਾ ਨਹੀਂ ਕਿੰਨੇ ਦਿਨ ਸਰਕਾਰ ਰਹਿਣੀ ਆ, ਕੁਛ ਨਹੀਂ ਪਤਾ, ਹੋ ਸਕਦਾ ਇੱਕ ਅੱਧਾ ਹਫ਼ਤਾ ਹੀ ਰਹੇ, ਕੁਛ ਨਹੀਂ ਪਤਾ ਹੈਗਾ। ਉਸ ਤੋਂ ਬਾਅਦ ਜੇ ਕਾਂਗਰਸ ਵਾਲੇ ਇੰਨਾ ਤਾਂ ਹੈਗਾ ਵੀ ਵਿਰੋਧ ਦੇ ਵਿੱਚ ਇਸ ਟਾਈਮ ਖੜ੍ਹੇ ਨੇ, ਪੂਰੇ ਐਨ ਡਟ ਕੇ ਖੜ੍ਹੇ ਨੇ। ਅੱਗੇ ਇੱਕ ਤਾਂ ਕੋਈ ਵਿਰੋਧੀ ਹੀ ਨਹੀਂ ਹੁੰਦਾ ਸੀਗਾ, ਵਿਰੋਧ 'ਚ ਕਰਨਾ ਕਿਹਨੇ ਆ, ਸਾਰੇ ਇਹਨਾਂ ਦੇ ਹੁੰਦੇ ਸੀ, ਸਾਰੇ ਆਪਣੇ ਸਾਈਨ ਕਰਾ ਕੇ ਆਪਣਾ ਬਿੱਲ ਪਾਸ ਕਰ ਦਿੰਦੇ ਸੀ। ਹੁਣ ਇੱਦਾਂ ਇਹ ਕੰਮ ਤਾਂ ਹੋਣ ਨਹੀਂ ਲੱਗਿਆ। ਬਾਕੀ ਇੰਨੀ ਨੌਬਤ ਆਉਣੀ ਨਹੀਂ ਮੇਰੇ ਹਿਸਾਬ ਨਾਲ, ਵੱਧੋ ਵੱਧ ਛੇ ਮਹੀਨੇ ਲਾ ਲਓ, ਛੇ ਮਹੀਨੇ ਦੇ ਵਿੱਚ ਵਿੱਚ ਸਰਕਾਰ ਡਿੱਗੀ ਲਓ, ਠੀਕ ਆ। ਬਾਕੀ ਹੋਰ ਵੀ ਸੂਬਿਆਂ ਦੀਆਂ ਸਰਕਾਰਾਂ ਵੀ ਗਿਰਨਗੀਆਂ ਇਹਦੇ ਨਾਲ, ਸੂਬਿਆਂ ਦੇ ਵੀ ਅਦ ਅਦਲ ਬਦਲ ਹੋਣਗੇ, ਦੇਖਿਓ। ਆਹ ਬਿੱਟੂ ਨੂੰ ਦੇਖ ਲਓ ਤੁਸੀਂ, ਇਹਨੂੰ ਸ਼ਰਮ ਨਹੀਂ ਆਈ ਹੈਗੀ। ਬਿੱਟੂ ਨੇ ਖਾ ਕੇ ਕਾਂਗਰਸ ਦਾ ਚਾਹੇ ਜੋ ਮਰਜ਼ੀ ਆ, ਠੀਕ ਆ, ਤੂੰ ਚਲੇ ਗਿਆ ਬੀਜੇਪੀ ਦੇ ਵਿੱਚ, ਤੈਨੂੰ ਸ਼ਰਮ ਆਉਣੀ ਚਾਹੀਦੀ ਆ ਮਾੜੀ ਮੋਟੀ, ਠੀਕ ਆ, ਹੁਣ ਤੈਨੂੰ ਅਹੁਦੇ ਦਾ ਲਾਲਚ ਸੀਗਾ, ਤੈਨੂੰ ਵੀ ਕਹਿਤਾ ਸੀ ਉਹਨਾਂ ਨੇ ਵੀ ਅਹੁਦਾ ਦਵਾਂ। ਇਹਨੂੰ ਕਹਿਤਾ ਸੀਗਾ ਵੀ ਤੂੰ ਜਿੱਤੇ ਚਾਹੇ ਹਾਰੇ, ਠੀਕ ਆ, ਤੈਨੂੰ ਵੀ ਮੰਤਰੀ ਪਦ ਮਿਲ ਜੂ ਕੋਈ ਨਾ ਕੋਈ, ਠੀਕ ਆ। ਤੇ ਚੱਲ ਇਹਨੂੰ ਮਿਲ ਗਿਆ, ਇੰਨੇ ਨਾਲ ਖੁਸ਼ ਹੋ ਗਿਆ। ਇਹਨੂੰ ਇਹ ਨਹੀਂ ਪਤਾ ਵੀ ਇਹਨੂੰ ਵਾਪਸ ਕਾਂਗਰਸ ਦੇ ਵਿੱਚ ਪੈਰ ਫੜਨੇ ਪੈਣੇ ਨੇ। ਥੋੜ੍ਹਾ ਜਿਹਾ ਟਾਈਮ ਰੁਕ ਤਾਂ ਸਹੀ। ਇਹ ਬੀਜੇਪੀ ਦੀ ਸਰਕਾਰ ਨਹੀਂ ਹੈਗੀ ਜਾਂ Modi ਦੀ ਸਰਕਾਰ ਨਹੀਂ ਹੈਗੀ, ਇਹ ਐਨ ਡੀ ਏ ਦੇ ਗਠਬੰਧਨ ਦੀ ਸਰਕਾਰ ਆ, ਠੀਕ ਆ ਨਾ। ਬਾਕੀ ਕਿਸੇ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈਗੀ। ਇਹਦੇ ਵਿੱਚ ਤੁਸੀਂ ਮਾੜਾ ਮੋਟਾ ਪੜ੍ਹਿਆ ਕਰੋ। ਅੱਗੇ ਤੋਂ ਮੈਂ ਪੂਰੀ ਡਿਟੇਲ ਜੀ ਦੇਖੂੰਗਾ, ਠੀਕ ਆ, ਪੜ੍ਹ ਕੇ ਵੀ ਕੌਣ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਪ੍ਰਧਾਨ ਮੰਤਰੀ ਰਿਹਾ। ਵੈਸੇ ਤਾਂ ਹੈਗੇ ਹੈਗੀ ਸੀਗੀ ਥੋੜ੍ਹੀ ਜਿਹੀ ਡਿਟੇਲ ਹੈਗੀ ਆ, ਥੋੜ੍ਹੀ ਜਿਹੀ ਰਹਿੰਦੀ ਆ। ਬਾਕੀ ਉਹ ਮੈਂ ਪੂਰੀ ਵੀਡੀਓ ਪਾਊਂਗਾ ਵੀ ਕਿਉਂ ਸਰਕਾਰ ਟੁੱਟੀ ਕਿਸੇ ਦੀ, ਕਿਉਂ ਕਿਵੇਂ ਬਣੀ, ਕਿਸੇ ਦੇ ਮਰੇ 'ਤੇ ਬਣੀ, ਕਿਸੇ ਦੇ ਮੰਨ ਲਓ ਵੀ ਉੱਦਾਂ ਰਾਸ਼ਟਰਪਤੀ ਰਾਜ ਲਾਗੂ ਹੋ ਗਿਆ। ਇੱਦਾਂ ਮੈਂ ਦੱਸੂੰਗਾ ਤੁਹਾਨੂੰ, ਬਾਕੀ ਫੇਰ ਕਿਸੇ ਦਿਨ ਵੀਡੀਓ ਪਾਵਾਂਗੇ। ਬਸ ਮੈਂ ਇਸੇ ਲਈ ਵੀਡੀਓ ਪਾਉਣੀ ਸੀ ਇਹ ਵੀਡੀਓ। ਬਾਕੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ। ਸਾਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।